ਇੱਕ ਓੰਕਾਰ ਸ੍ਰੀ ਗੋਬਿੰਦ ਅਬਿਨਾਸ਼ੀ, ਧੰਨ ਗੁਰੂ ਨਾਨਕ ਪਿਆਰ ਵਾਸੀ। ਹਾਂਜੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ, ਰਾਮ ਰਾਮ। ਮੈਂ ਵੈਦ ਊਧਮ ਸਿੰਘ Udaseen Ayurveda. ਅੱਜ ਜਿਹੜੀ ਕੱਲ੍ਹ ਆਪਾਂ ਪੋਸਟ ਪਾਈ ਸੀ, ਜਿਹਨਾਂ ਦੇ ਲੋਕਾਂ ਦੇ ਸਰੀਰ ਟੁੱਟਦੇ ਨੇ, ਸਰੀਰ 'ਚ ਜਾਨ ਨਹੀਂ ਹੈਗੀ, ਬਸੰਤ ਮਾਲਤੀ ਰਸ ਦੀ ਅਤੇ ਸੰਚਮਣੀ ਵੱਟੀ। ਮੈਂ ਅੱਜ ਤੁਹਾਨੂੰ ਬਸੰਤ ਮਾਲਤੀ ਰਸ ਦੀ ਪੂਰੀ ਵਿਧੀ ਦੱਸਣ ਜਾ ਰਿਹਾ ਅਤੇ ਇਹਦੇ ਹੋਰ ਜਿਹੜੇ ਅਣਗਿਣਤ ਫਾਇਦੇ ਨੇ, ਮੈਂ ਉਹਦੇ ਬਾਰੇ ਤੁਹਾਨੂੰ ਦੱਸਣ ਜਾ ਰਿਹਾ। ਕਿਰਪਾ ਕਰਕੇ ਵੀਡੀਓ ਜ਼ਰੂਰ ਧਿਆਨ ਨਾਲ ਦੇਖਿਓ। ਅਤੇ ਇਸ ਵਕਤ ਬਸੰਤ ਮਾਲਤੀ ਵੈਸੇ ਤਾਂ ਸਾਰੀ ਕੰਪਨੀਆਂ ਦਾ ਆਉਂਦਾ ਗਾ, ਲੇਕਿਨ ਮੈਨੂੰ ਕੋਈ ਜ਼ਿਆਦਾ ਬਣਾਉਣ ਦੀ ਲੋੜ ਪੈ ਗਈ ਸੀ, ਇਸ ਲਈ ਮੈਂ ਆਪ ਇਸ ਵਕਤ ਸ਼ੁਰੂ ਕਰਿਆ ਗਾ ਇਹ ਬਣਾਉਣਾ ਬਸੰਤ ਮਾਲਤੀ ਰਸ, ਕਿਉਂਕਿ ਕੰਪਨੀਆਂ ਨੇ ਹੁਣ ਰੇਟ ਬਹੁਤ ਹਾਈ ਕਰਤਾ ਇਹਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਵਿਧੀ ਦੱਸ ਦਿੰਦਾ ਵੀ ਇਹ ਬਣਦਾ ਕਿਵੇਂ ਹੈ। ਅਤੇ ਉਸ ਤੋਂ ਬਾਅਦ ਇਹਦੀ ਪੂਰੀ ਡਿਟੇਲ ਦੇ ਨਾਲ ਮੈਂ ਤੁਹਾਨੂੰ ਇਹਦੀ ਵੀਡੀਓ ਅੱਜ ਦੀ ਥੋੜ੍ਹੀ ਜਿਹੀ ਲੰਬੀ ਹੋਊਗੀ, ਕਿਉਂਕਿ ਇਹਦੇ ਗੁਣ ਅਨੇਕ ਨੇ। ਸਭ ਤੋਂ ਪਹਿਲਾਂ ਸਵਰਨ ਭਸਮ ਇੱਕ ਭਾਗ, ਮੋਤੀ ਦੋ ਭਾਗ, ਸ਼ਿੰਗਰਫ ਤਿੰਨ ਭਾਗ, ਸਫੇਦ ਮਿਰਚ ਚਾਰ ਭਾਗ ਅਤੇ ਸ਼ੁੱਧ ਖੱਪਰ ਅੱਠ ਭਾਗ। ਇਹਨੂੰ ਬਸ ਪਹਿਲਾਂ ਤਾਂ 2 ਤੋਲੇ, 2-2.5 ਤੋਲੇ ਗੈਂ ਦੇ ਮੱਖਣ ਦੇ ਵਿੱਚ ਖਰਲ ਕਰਨਾ, ਜਿੰਨਾ ਜ਼ਿਆਦਾ ਹੋ ਸਕੇ, ਅਤੇ ਉਦੋਂ ਬਾਅਦ ਉਹਦੀ ਚਿਕਨਾਈ ਖਤਮ ਕਰਨ ਨੂੰ ਨਿੰਬੂ ਦੇ ਰਸ ਦੇ ਵਿੱਚ ਖਰਲ ਕਰਨਾ, ਤਾਂ ਜੋ ਉਹਦੀ ਚਿਕਨਾਈ ਹੈ ਜਿਹੜੀ ਮੱਖਣ ਦੀ, ਉਹ ਖਤਮ ਹੋ ਜਾਵੇ। ਉਹ ਤੋਂ ਬਾਅਦ ਇਹਦੀਆਂ ਇੱਕ ਇੱਕ ਰੱਤੀ ਦੀਆਂ ਗੋਲੀਆਂ ਬਣਾ ਲੈਣੀਆਂ। ਅਤੇ ਹੁਣ ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਦੱਸਿਆ ਹੀ ਹੈ ਕਿ ਸਰੀਰ 'ਚ ਜਾਨ ਨਾ ਹੋਣਾ ਜਾਂ ਉਹ 'ਤੇ ਜੀਰਨ ਜ਼ਬਰ, ਮਤਲਬ ਕੋਈ ਵੀ ਬੁਖਾਰ ਹੈ ਜਿਹੜਾ, ਜਾਂ ਇਸ ਤੋਂ ਬਿਨਾਂ ਕੋਈ ਵੀ ਬਿਮਾਰੀ ਹੋਈ ਹੈ, ਉਹਦੀ ਜਿਹੜੀ ਕਮਜ਼ੋਰੀ ਹੈ ਉਹਨੂੰ ਠੀਕ ਕਰਨ ਦੇ ਲਈ ਬਸੰਤ ਮਾਲਤੀ ਰਸ ਬਹੁਤ ਜ਼ਰੂਰੀ ਹੈ। ਇਹਨੂੰ ਆਯੁਰਵੇਦ ਦੇ ਵਿੱਚ ਰਸਾਂ ਦਾ ਰਾਜਾ ਕਿਹਾ ਗਿਆ। ਜਿੰਨੇ ਰਸ ਬਣਦੇ ਨੇ ਆਪਣੇ ਆਯੁਰਵੇਦ ਦੇ ਵਿੱਚ, ਉਹਦੇ ਵਿੱਚ ਬਸੰਤ ਮਾਲਤੀ ਨੂੰ ਇੱਦਾਂ ਦਾ ਰਾਜਾ ਕਿਹਾ ਜਾਂਦਾ, ਕਿਉਂਕਿ ਬੁਖਾਰ ਨੂੰ ਵੀ ਰੋਗਾਂ ਦੇ ਹਿਸਾਬ ਦੇ ਨਾਲ ਰੋਗਾਂ ਦਾ ਰਾਜਾ ਮੰਨਿਆ ਜਾਂਦਾ ਅਤੇ ਜਿਹੜਾ ਬੁਖਾਰ ਨਹੀਂ ਠੀਕ ਹੁੰਦਾ, ਵਾਰ-ਵਾਰ ਹੁੰਦਾ, ਅਤੇ ਉੱਥੇ ਬਸੰਤ ਮਾਲਤੀ ਬਹੁਤ ਵਧੀਆ ਕੰਮ ਕਰਦਾ। ਇਹ ਤੋਂ ਬਿਨਾਂ ਇਹ ਟੀਬੀ ਨੂੰ ਠੀਕ ਕਰਨ ਦੀ ਪਾਵਰ ਰੱਖਦਾ, ਟੀਬੀ ਨੂੰ ਠੀਕ ਕਰ ਦਿੰਦਾ। ਇਹ ਤੋਂ ਬਿਨਾਂ ਇਹ ਧਾਤੂਗਤ ਜ਼ਬਰ ਉਹੀ ਜਿਹੜਾ ਹੱਡੀਆਂ ਦੇ ਵਿੱਚ ਜ਼ਬਰ ਰਹਿ ਚੁੱਕਿਆ, ਉਹਦੇ ਵਿੱਚ ਕੰਮ ਕਰਦਾ। ਅਤੇ ਲੀਵਰ, ਅਗਨੀਮੰਦ ਹੋ ਜਾਣਾ, ਇਸਤਰੀਆਂ ਦੀ ਲਕੋਰੀਆ, ਦਿਮਾਗ ਦੀ ਨਿਰਬਲਤਾ, ਦਿਮਾਗ ਦੀ ਕਮਜ਼ੋਰੀ, ਖਾਂਸੀ, ਧਾਤੂ ਸ਼ੀਨਤਾ, ਮਤਲਬ ਜਿਹਨਾਂ ਦੀਆਂ ਸਰੀਰ ਹੈ ਜਿਹੜਾ ਸਪਤ ਧਾਤੂਆਂ ਜਿਨ੍ਹਾਂ ਦੀਆਂ ਖਰਾਬ ਹੋ ਗਈਆਂ ਅਤੇ ਉਹ ਸਰੀਰ ਸੁੱਕਣ ਲੱਗ ਗਿਆ, ਹਿਰਦੇ ਰੋਗ, ਗਰਮੀ ਪਿੱਤ ਪ੍ਰਕਿਰਤੀ ਦੇ ਨਾਲ ਜਿਹਨਾਂ ਨੂੰ ਹਿਰਦੇ ਰੋਗ ਆ ਉਹ ਹੈ, ਸਿਰ ਦਾ ਦਰਦ, ਇਹ ਰੋਗਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਪੂਰੀ ਤਰ੍ਹਾਂ ਦੇ ਨਾਲ ਕਾਮਯਾਬ ਹੈ। ਇਹਨੂੰ ਆਪਾਂ ਕਿਸੇ ਨੂੰ ਵੀ, ਬੱਚੇ ਨੂੰ, ਬੁੱਢੇ ਨੂੰ, ਇਸਤਰੀ ਨੂੰ, ਬਾਲਕ ਨੂੰ, ਕਿਸੇ ਨੂੰ ਵੀ ਆਪਾਂ ਦੇ ਸਕਦੇ ਹਾਂ। ਸਭ ਦੇ ਲਈ ਬਰਾਬਰ ਹਿਤਕਾਰੀ ਆ, ਐਂ ਨਹੀਂ ਹੈਗਾ ਬਸ ਡੋਜ਼ ਉੱਪਰ ਥੱਲੇ ਆਪਾਂ ਨੂੰ ਕਰਨੀ ਪਊ। ਅਤੇ ਕੋਈ ਆਪਾਂ ਨੂੰ ਇਨਫੈਕਸ਼ਨ ਹੈ, ਕੋਈ ਕੀਟਾਣੂ ਨੇ ਸਰੀਰ ਦੇ ਵਿੱਚ, ਉਹਨੂੰ ਖਤਮ ਕਰਨ ਦੇ ਵਿੱਚ ਸਮਰੱਥ ਹੈ। ਕਿਸੇ ਵੀ ਰਿਤੂ ਦੇ ਵਿੱਚ, ਕਿਸੇ ਵੀ ਮਤਲਬ ਕਿਸੇ ਵੀ ਮੌਸਮ ਦੇ ਵਿੱਚ, ਕਿਸੇ ਵੀ ਪ੍ਰਕਿਰਤੀ ਵਾਲੇ ਨੂੰ ਇਹ ਦਿੱਤਾ ਜਾ ਸਕਦਾ ਹੈ। ਇੱਕ ਹੋਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਦੇ ਧਾਤੂ ਕਸ਼ੈ, ਆਪਾਂ ਇੱਕ ਦੂਜੇ ਪਾਸੇ ਨੂੰ ਵੀ ਲਿਆ ਹੈ, ਜਿਨ੍ਹਾਂ ਦੇ ਸ਼ੁਕਰਾਣੂ ਘੱਟ ਨੇ, ਉਹਨਾਂ ਨੇ ਬਹੁਤ ਦਵਾਈਆਂ ਵਰਤੀਆਂ ਨੇ, ਅਤੇ ਉਹਨਾਂ ਵਾਸਤੇ ਇਹ ਹੈ ਕਿ ਪਹਿਲਾਂ ਆਪਣਾ ਪੇਟ ਸਹੀ ਕਰਕੇ ਉਦੋਂ ਬਾਅਦ ਘੱਟੋ ਘੱਟ 21 ਦਿਨ ਬਸੰਤ ਮਾਲਤੀ ਰਸ ਖਾ ਕੇ ਉਸ ਤੋਂ ਬਾਅਦ ਕੋਈ ਦਵਾਈ ਸ਼ੁਰੂ ਕਰੋ ਤਾਂ ਇਹਦਾ ਰਿਜ਼ਲਟ 4 ਗੁਣਾ ਉਹ ਦਵਾਈ ਦਾ ਆਊਗਾ, ਕਿਉਂਕਿ ਇਹਦੇ ਵਿੱਚ ਜਿਹੜੇ ਗੁਣ ਧਰਮ ਨੇ ਉਹ ਬਹੁਤ ਨੇ ਅਤੇ ਬਾਕੀ ਤਾਂ ਇਹਦੇ ਗੁਣ ਬੇਅੰਤ ਨੇ। ਇੱਥੇ ਤੱਕ ਕਿ ਲੂਜ ਮੋਸ਼ਨਾਂ ਦੇ ਵਿੱਚ ਵੀ ਇਹ ਕੰਮ ਕਰਦਾ। ਬਸ ਚੀਜ਼ ਕੀ ਹੈ ਕਿ ਆਪਾਂ ਨੇ ਦੇਖਣਾ ਵੀ ਇਹਨੂੰ ਦੇਣਾ ਕਾਹਦੇ ਕਾਹਦੇ ਨਾਲ। ਵੈਸੇ ਇਹਨੂੰ ਆਪਾਂ ਪਿੱਤ ਵਾਲੇ ਨੂੰ ਮਲਾਈ ਦੇ ਨਾਲ, ਕਫ ਵਾਲੇ ਨੂੰ ਸ਼ਹਿਦ ਦੇ ਨਾਲ ਅਤੇ ਵਾਤ ਵਾਲੇ ਨੂੰ ਘੀ ਦੇ ਨਾਲ ਦੇ ਸਕਦੇ ਹਾਂ। ਅਤੇ ਬਾਕੀ ਡਾਇਰੈਕਟ ਗੋਲੀ ਪਾਣੀ ਜਾਂ ਦੁੱਧ ਨਾਲ ਵੀ ਲਈ ਜਾ ਸਕਦੀ ਹੈ ਸਮੱਸਿਆ ਅਨੁਸਾਰ। ਅਤੇ ਹੁਣ ਵਿੱਚ ਕਈ ਲੋਕ ਇਹ ਵੀ ਸਮਝਦੇ ਨੇ ਕਿ ਬਹੁਤ ਮਹਿੰਗਾ ਗਾ, ਨਹੀਂ ਖਾਧਾ ਜਾ ਸਕਦਾ, ਤਾਂ ਇਹਦਾ ਮੈਂ ਤੁਹਾਨੂੰ ਬਦਲ ਵੀ ਦੱਸਦਾ, ਜਿਹੜੇ ਕੋਈ ਬੰਦੇ ਗਰੀਬ ਭਾਈ ਪੈਸੇ ਨਹੀਂ ਲਾ ਸਕਦੇ, ਉਹ ਸਵਰਨ ਮਾਲਤੀ, ਮਤਲਬ ਮਾਲਤੀ ਬਸੰਤ ਦੀ ਜਗ੍ਹਾ 'ਤੇ ਲਘੂ ਮਾਲਨੀ ਬਸੰਤ ਲੈ ਲੈਣ, ਉਹਦੇ ਵਿੱਚ ਸੋਨਾ ਨਹੀਂ ਹੁੰਦਾ ਹੈਗਾ, ਇਸ ਕਰਕੇ ਉਹਦਾ ਰੇਟ ਘੱਟ ਹੈ।
ਜਾਂ ਜਿਨ੍ਹਾਂ ਨੂੰ ਖਾਸ ਤੌਰ 'ਤੇ ਇਸਤਰੀਆਂ ਨੂੰ, ਬੱਚਿਆਂ ਨੂੰ ਜਾਂ ਜਿਨ੍ਹਾਂ ਨੂੰ ਪ੍ਰੋਟੀਨ ਦੀ ਕਮੀ ਹੈ, ਉਹਨਾਂ ਵਾਸਤੇ ਇਹਦੀ ਜਗ੍ਹਾ 'ਤੇ ਮਧੂਮਾਲਨੀ ਬਸੰਤ ਵੀ ਯੂਜ਼ ਕਰ ਸਕਦੇ ਨੇ, ਨਹੀਂ ਫਿਰ ਲਘੂ ਮਾਲਨੀ ਠੀਕ ਹੈ। ਗੁਣਾਂ ਦਾ ਅੰਤਰ ਜ਼ਰੂਰ ਪੈਂਦਾ ਗਾ, ਕਿਉਂਕਿ ਸੋਨੇ ਦੇ ਨਾਲ ਸੋਨਾ ਯੋਗ ਵਾਹੀ ਹੈ ਅਤੇ ਗੁਣ ਬਹੁਤ ਵਧਾਉਂਦਾ ਗਾ। ਲੇਕਿਨ ਜਦੋਂ ਨਹੀਂ ਕੋਈ ਭਾਈ ਲੈ ਸਕਦਾ ਤਾਂ ਉਹਦੇ ਵਾਸਤੇ ਉਹਦੀ ਜਗ੍ਹਾ 'ਤੇ ਆਪਸ਼ਨ ਹੈਗੀ ਹੈ ਵੀ ਲਘੂ ਮਾਲਨੀ ਬਸੰਤ ਆਪਣਾ ਯੂਜ਼ ਕਰੋ। ਦੇਖੋ ਜੀ, ਇੱਕ ਕਿਸਮ ਦੀ ਇਹਨੂੰ ਆਪਾਂ ਸਰਵ ਰੋਗ ਨਾਸ਼ਣੀ ਔਸ਼ਧੀ ਕਹਿ ਸਕਦੇ ਹਾਂ। ਬਹੁਤ ਹੀ ਜ਼ਬਰਦਸਤ ਆਯੁਰਵੇਦ ਦਾ ਯੋਗ ਹੈ, ਤਾਂ ਹੀ ਇਹਨੂੰ ਰਸਾਂ ਦਾ ਰਾਜਾ ਕਿਹਾ ਗਿਆ ਹੈ। ਹੋਰ ਡਿਟੇਲ ਇਹਦੀ ਬਹੁਤ ਲੰਬੀ ਹੋ ਸਕਦੀ ਹੈ, ਜਿੰਨੇ ਇਹਦੇ ਲਾਭ ਨੇ। ਇਹ ਤੋਂ ਬਿਨਾਂ ਨੇਤਰ ਰੋਗ ਆ ਗਏ, ਜਿਵੇਂ ਸਰੀਰ 'ਚ ਦਾਹ ਜਲਨ ਹੋਣੀ, BP up ਹੋਣਾ, ਉਹਦੇ ਵਿੱਚ ਬਹੁਤ ਥਾਵੇਂ ਇਹਦਾ ਲਾਭ ਹੈ। ਬਸ ਇਹਨੂੰ ਡਿਪੈਂਡ ਹੈ ਵੈਦ 'ਤੇ ਵੀ ਉਹਨੇ ਕਾਹਦੇ ਨਾਲ ਇਹਨੂੰ ਇਸਤੇਮਾਲ ਕਰਵਾਉਣਾ। ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ।